ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਦੇਖ ਲਓ ਜੀ, ਕਿੱਡੀ ਖੂਬਸੂਰਤ ਮੈਟਰੋ ਹੈ ਤੇ ਟਿਕਟ ਬਿਲਕੁਲ ਨਹੀਂ ਲੱਗਦੀ, ਬਿਲਕੁਲ ਫ੍ਰੀ ਹੈਗਾ ਜੀ। ਇਹ ਦੇਸ਼ ਹੈਗਾ ਜੀ Luxembourg, ਇੱਥੇ ਟਰਾਂਸਪੋਰਟ ਫ੍ਰੀ ਹੈਗੀ ਜੇ। ਅੱਜ ਕੱਲ੍ਹ ਇੱਥੇ ਵੀ ਬੜੀ ਡਿਮਾਂਡ ਹੈਗੀ ਜੇ, ਕਾਫੀ ਲੋਕ ਇੱਥੇ ਜਾ ਰਹੇ ਵੇ। ਵਰਕ ਪਰਮਿਟ ਵੀ ਮਿਲ ਜਾਂਦਾ ਅਤੇ ਜਿਹੜੇ ਯੂਰਪ ਯੂਨੀਅਨ 'ਚ ਰਹਿੰਦੇ ਲੋਕ, ਸ਼ੈਨਗਨ ਜ਼ੋਨ 'ਚ, ਉਹ ਇੱਥੇ ਜਾ ਕੇ ਬਿਨਾਂ ਰੋਕ ਟੋਕ ਜਾ ਕੇ ਕੰਮ ਕਰ ਸਕਦੇ ਵੇ। ਬਹੁਤ ਲੋਕ ਹੈਗੇ ਜਿਹੜੇ ਫਰਾਂਸ ਤੋਂ, ਬੈਲਜੀਅਮ ਤੋਂ, ਜਰਮਨੀ ਤੋਂ ਜਾ ਕੇ ਇੱਥੇ ਕੰਮ ਕਰਦੇ ਵੇ, ਕਈ ਡੇਲੀ ਅਪ ਡਾਊਨ ਕਰਦੇ ਵੇ। ਇਹ ਡਿਪੈਂਡ ਕਰਦਾ ਵੀ ਤੁਸੀਂ ਕਿਹੜੇ ਸ਼ਹਿਰ 'ਚ ਰਹਿੰਦੇ ਹੋ, ਬਾਰਡਰ ਦੇ ਨਜ਼ਦੀਕ ਰਹਿੰਦੇ ਹੋ ਅਤੇ ਰੋਜ਼ ਆ ਜਾ ਸਕਦੇ ਹੋ, ਨਹੀਂ ਤਾਂ ਫਿਰ ਤੁਹਾਨੂੰ ਲੋਕਲ ਰਿਹਾਇਸ਼ ਲੈਣੀ ਪਏਗੀ। ਕੋਈ ਟਾਈਮ ਹੁੰਦਾ ਸੀ ਇੰਡੀਆ ਵਿੱਚ ਨਾ, ਉਹਦਾ ਰਿਸ਼ਤਾ ਹੁੰਦਾ ਸੀ ਜਿਹਦੇ ਕੋਲ ਸਰਕਾਰੀ ਨੌਕਰੀ ਹੋਵੇ ਜਾਂ ਡਾਕਟਰ ਹੋਵੇ ਜਾਂ ਇੰਜੀਨੀਅਰ ਹੋਵੇ ਜਾਂ ਬੜਾ ਤਗੜਾ ਕੋਈ ਬਿਜ਼ਨਸਮੈਨ ਹੋਵੇ, ਉਹਨੂੰ ਬੜੇ ਰਿਸ਼ਤੇ ਆਉਂਦੇ ਸੀ ਵੀ ਇਹ ਕੁੜੀ ਸੁਖੀ ਰਹੇਗੀ, ਸਰਕਾਰੀ ਨੌਕਰੀ ਕਰਦਾ, ਪੈਨਸ਼ਨ ਮਿਲੇਗੀ, ਜਾਂ ਕੋਈ ਡਾਕਟਰ ਹੈਗਾ ਜਾਂ ਇੰਜੀਨੀਅਰ ਹੈਗਾ ਜਾਂ ਬੜਾ ਤਗੜਾ ਕੋਈ ਬਿਜ਼ਨਸਮੈਨ ਹੈਗਾ। ਲੇਕਿਨ ਵਿਦੇਸ਼ ਨੇ ਸਾਰੇ ਰਿਸ਼ਤੇ ਪਿੱਛੇ ਕਰਤੇ ਵੇ। ਅੱਜ ਕੱਲ੍ਹ ਰਿਸ਼ਤਾ ਉਹਦਾ ਆਉਂਦਾ ਜਿਹੜਾ ਬਾਹਰ ਸੈੱਟ ਹੈਗਾ, ਕੈਨੇਡਾ ਲਾ ਲਓ, ਅਮਰੀਕਾ ਲਾ ਲਓ, ਇੰਗਲੈਂਡ ਲਾ ਲਓ, ਆਸਟ੍ਰੇਲੀਆ, ਨਿਊਜ਼ੀਲੈਂਡ। ਬਸ ਜਿਹੜੇ ਪਿੱਛੋਂ ਰਿਸ਼ਤੇ ਦੀ ਗੱਲ ਕਰਨੀ, ਮੁੰਡਾ ਵਿਦੇਸ਼ ਰਹਿੰਦਾ, ਕੁਛ ਨਹੀਂ ਵੇਖਦੇ ਮੁੰਡਾ ਵਿਦੇਸ਼ 'ਚ ਕੀ ਕਰਦਾ। ਉੱਥੇ ਭਾਵੇਂ ਦਿਹਾੜੀਆਂ ਲਾਉਂਦਾ ਹੋਵੇ, ਉਹਨੂੰ ਰਿਸ਼ਤੇ ਆਉਣੇ ਸ਼ੁਰੂ ਹੋ ਜਾਣਗੇ। ਹਰ ਇੱਕ ਨੂੰ ਲਾਲਚ ਹੁੰਦਾ, ਚਲੋ ਜੀ ਕੁੜੀ ਵੀ ਨਾਲ ਵਿਦੇਸ਼ ਚਲੀ ਜਾਏਗੀ ਅਤੇ ਸਾਰੀ ਉਸ ਤੋਂ ਬਾਅਦ ਫੈਮਿਲੀ ਚਲੀ ਜਾਏਗੀ ਅਤੇ ਸੈੱਟ ਹੋ ਜਾਵਾਂਗੇ, ਇਸ ਤੋਂ ਵਧੀਆ ਹੋਰ ਤਰੀਕਾ ਕੀ ਚਾਹੀਦਾ। ਇੱਕ ਵਾਰੀ ਬਸ ਕੁੜੀ ਚਲੀ ਗਈ ਅਤੇ ਨਾਲ ਹੀ ਉਹਨੇ ਦੋ ਚੋਂ ਛੇ ਮਹੀਨਿਆਂ ਬਾਅਦ ਸ਼ੁਰੂ ਕਰ ਦੇਣੇ ਭਰਾ ਮੰਗਾਉਣੇ, ਭੈਣਾਂ ਮੰਗਾਉਣੀਆਂ, ਉਸ ਤੋਂ ਬਾਅਦ ਮਾਂ ਪਿਓ ਜਾਣੇ ਸ਼ੁਰੂ ਹੋਏ ਨੇ। ਇਸ ਕਰਕੇ ਬਹੁਤ ਜ਼ਿਆਦਾ ਅੱਜ ਕੱਲ੍ਹ ਜਿਹੜੇ ਵਿਆਹ ਹੋ ਰਹੇ ਨਾ, ਉਹ ਇਸੇ ਚੱਕਰ 'ਚ ਹੋ ਰਹੇ ਵੇ ਵੀ ਸੌਖਾ ਤਰੀਕਾ ਹੈਗਾ, ਕੁੜੀ ਚਲੀ ਗਈ ਫਰੀ, ਮੁੰਡੇ ਵਾਲਿਆਂ ਵੀਜ਼ਾ ਲਵਾ ਦਿੱਤਾ, ਜਾਂ ਕੁੜੀ ਉੱਥੇ ਰਹਿੰਦੀ ਹੈ, ਉਹਨੇ ਉੱਥੋਂ ਵੀਜ਼ਾ ਭੇਜਿਆ ਅਤੇ ਮੁੰਡਾ ਫਰੀ ਚਲਾ ਗਿਆ, ਉਹ ਫਿਰ ਕਦਰ ਨਹੀਂ ਪੈਂਦੀ, ਫਿਰ ਟੌਰ ਮੁੱਕਦੀ ਬਣ ਜਾਂਦੀ ਰਿਸ਼ਤੇਦਾਰਾਂ ਵਿੱਚ, ਲਓ ਜੀ ਕੁੜੀ ਸੀ ਵਿਦੇਸ਼ 'ਚ ਵਿਆਹ ਤੀ ਜਾਂ ਮੁੰਡਾ ਵਿਦੇਸ਼ 'ਚ ਵਿਆਹ ਤਾ। ਇਹ ਚੱਕਰ ਹੈਗਾ ਜੀ ਹਾਲਾਤ ਦਾ। ਬਸ ਟਾਈਮ ਟਾਈਮ ਦੀ ਗੱਲ ਹੈ। ਕਦੀ ਡਾਕਟਰ ਦੀ ਟੌਰ ਸੀ, ਇੰਜੀਨੀਅਰ ਦੀ ਟੌਰ ਸੀ, ਸਰਕਾਰੀ ਨੌਕਰੀ ਵਾਲੇ ਦੀ ਟੌਰ ਸੀ, ਉਹ ਵਿਦੇਸ਼ਾਂ ਨੇ ਉਹ ਟੌਰ ਖਤਮ ਕਰਤੀ। ਖੈਰ ਇਹ ਨਹੀਂ ਵੀ ਬਿਲਕੁਲ ਉਹਨਾਂ ਦੇ ਰਿਸ਼ਤੇ ਨਹੀਂ ਆਉਂਦੇ, ਆਉਂਦੇ ਉਹਨਾਂ ਨੂੰ ਹੈ, ਲੇਕਿਨ ਇੱਕ ਜਿਵੇਂ ਕਹੀਦਾ ਨਾ ਭੇਡ ਚਾਲ ਚੱਲ ਪਈ ਹੈ। ਲੋਕਾਂ ਦੇ ਦਿਮਾਗ 'ਚ ਇੱਕ ਬੈਠ ਗਿਆ ਵੀ ਬਾਹਰ ਦੀ ਲਾਈਫ ਵੀ ਚੰਗੀ ਹੈ। ਹਾਲਾਂਕਿ ਜਿੰਨੇ ਧੱਕੇ ਬਾਹਰ ਆ ਕੇ ਖਾਣੇ ਪੈਂਦੇ ਨਾ ਬੰਦੇ ਨੂੰ, ਉਹ ਆ ਕੇ ਪਤਾ ਲੱਗਦਾ। ਉਹ ਕਹਿੰਦੇ ਨਾ ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ। ਇੰਡੀਆ 'ਚ ਦੂਰ ਦੀ ਢੋਲ ਹਮੇਸ਼ਾ ਸੁਹਾਣੇ ਲੱਗਦੇ ਵੇ। ਬੰਦਾ ਵਿਦੇਸ਼ ਰਹਿੰਦਾ, ਉਹ ਜਦੋਂ ਕਿਤੇ ਸਾਲ ਦੋ ਸਾਲ ਬਾਅਦ ਜਾਂਦਾ, ਦੋ ਚਾਰ ਗਿਫਟ ਲੈ ਗਏ, ਥੋੜ੍ਹਾ ਗੋਲਡ ਪਾ ਲਿਆ, ਹੋਰ ਜਰਾ ਮਾਸਾ ਟੌਰ ਸ਼ੋਰ ਦਿਖਾਈ, ਡਾਲਰ ਸ਼ਾਲਰ ਦਿਖਾਏ, ਪੌਂਡ ਦਿਖਾਏ ਜੇਬ 'ਚ, ਲੋਕੀ ਸਮਝਦੇ ਬੜਾ ਸੌਖਾ ਹੈਗਾ। ਇੱਥੇ ਭਾਵੇਂ ਦਿਹਾੜੀਆਂ ਲਾਉਂਦਾ ਹੋਵੇ ਜਾ ਕੇ ਬਿਲਡਰ ਬਿਲਡਰਾਂ ਨਾਲ ਅਤੇ ਸਮਾਨ ਚੁੱਕਦਾ ਹੋਵੇ ਜਾ ਕੇ ਵੇਅਰ ਹਾਊਸ 'ਚ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ, ਪਸੰਦ ਆਈ ਸ਼ੇਅਰ ਕਰ ਦੇਣਾ। Thank you very much.